Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਦਾ ਅਸਲ ਇਹ ਵੀ Calgary ਦੇ ਨਾਲ ਰਿਲੇਟਡ ਆ। ਤੁਹਾਨੂੰ ਪਤਾ ਪਹਿਲਾਂ ਪੰਜ ਜੂਨ ਨੂੰ ਉੱਥੇ ਇੱਕ ਵਾਟਰ ਮੇਨ ਜਿਹੜੀ ਸੀਗੀ ਬ੍ਰੇਕ ਹੋ ਗਈ ਸੀਗੀ, ਜਿਹਦਾ ਕਰਕੇ Calgary ਸ਼ਹਿਰ ਨੂੰ ਪਾਣੀ ਦੀ ਬਹੁਤ ਵੱਡੀ ਦਿੱਕਤ ਆਈ ਜੀ, ਕਿਉਂਕਿ ਉਹ ਬਹੁਤ ਵੱਡਾ ਪਾਈਪ ਸੀ ਜਿਹੜਾ ਪਾਣੀ ਸ਼ਹਿਰ ਨੂੰ ਪ੍ਰੋਵਾਈਡ ਕਰਦਾ ਸੀਗਾ। ਪਰ ਹੁਣ ਉਹ ਹੌਲੀ ਹੌਲੀ ਜੀ ਇੰਨਾ ਸਮਾਂ ਲੱਗਣ ਤੋਂ ਬਾਅਦ ਉਹ ਪਾਈਪ ਤਾਂ ਰਿਪਲੇਸ ਕਰ ਦਿੱਤਾ ਗਿਆ ਔਰ ਉਹਦੀ ਟੈਸਟਿੰਗ ਵੀ ਹੋ ਗਈ ਤੇ ਹੁਣ ਉਹ ਪਾਈਪ ਜਿਹੜਾ ਆ ਬਕਾਇਦਾ ਰੈਗੂਲਰ ਰਨ ਕਰ ਰਿਹਾ ਪਾਣੀ। ਪਰ ਹੁਣ ਇੱਕ ਨਵਾਂ ਸਿਲਸਿਲਾ ਸ਼ੁਰੂ ਹੋ ਗਿਆ। ਉੱਥੇ ਜਿਹੜੇ ਬਿਜ਼ਨਸ ਆ ਉਹਨਾਂ ਚੋਂ ਇੱਕ ਬਿਜ਼ਨਸ ਨੇ ਪਹਿਲ ਕਰ ਦਿੱਤੀ ਆ ਔਰ ਸਿਟੀ ਤੇ ਇੱਕ ਕਿਸਮ ਦਾ ਉਹਨਾਂ ਨੇ ਮੁਕੱਦਮਾ ਕਰ ਦਿੱਤਾ ਜੀ। ਉਹ ਕਹਿੰਦੇ ਸਾਡਾ ਨੁਕਸਾਨ ਬਹੁਤ ਹੋ ਗਿਆ ਜਿੰਨੇ ਦਿਨ ਅਸੀਂ ਬੰਦ ਰਹੇ ਆ, ਕਿਉਂਕਿ ਫਾਦਰਸ ਡੇ ਵੀ ਸੀਗਾ ਤੇ ਕੈਨੇਡਾ ਡੇ ਸੀ। ਉਹ ਕਹਿੰਦੇ ਹੋਰ ਬਹੁਤ ਸਾਰੇ ਸਾਨੂੰ ਕੌਨਸਰਟ ਵਗੈਰਾ ਵੀ ਹੁੰਦੇ ਆ, ਸਾਨੂੰ ਉਹ ਕੈਂਸਲ ਕਰਨੇ ਪਏ। ਇੱਕ ਕੈਫੇ ਦੀ ਗੱਲ ਆ, ਹੋਰ ਵੀ ਉਹਦੇ ਆਲੇ ਦੁਆਲੇ ਬਿਜ਼ਨਸ ਕਾਫੀ ਹੈਗੇ ਆ ਜਿਹਦੇ ਤੇ ਕਹਿ ਰਹੇ ਨੇ ਵੀ ਹਾਂ ਵੀ ਉਹਨਾਂ ਦਾ ਨੁਕਸਾਨ ਹੋਇਆ। ਉਹ ਹੁਣ ਗੱਲ ਪਤਾ ਦਿੱਕਤ ਕਿੱਥੇ ਆ? ਉਹ ਕਹਿ ਰਿਹਾ ਜੀ ਵੀ ਇਹ ਸਿਟੀ ਨੂੰ ਪਤਾ ਹੋਣਾ ਚਾਹੀਦਾ ਸੀਗਾ ਵੀ ਇਹ ਜਿਹੜੇ ਪਾਈਪ ਆ ਇਹ ਬਦਲਣ ਵਾਲੇ ਨੇ। ਉਹ ਕਹਿੰਦੇ ਪਹਿਲਾਂ ਵੀ ਕਈ ਥਾਈਂ ਇਹ ਘਟਨਾਵਾਂ ਛੋਟ ਛੋਟੀਆਂ ਹੋ ਚੁੱਕੀਆਂ ਨੇ, ਕਿਉਂਕਿ ਜਿਹੜੇ ਇਹ ਪਾਈਪ ਆ ਕੰਕਰੀਟ ਦੇ, ਇਹਨਾਂ ਦੇ ਵਿੱਚ ਰੇਨਫੋਰਸਿੰਗ ਵਾਇਰਸ ਪਾਈਆਂ ਹੋਈਆਂ ਔਰ ਉਹਦੇ ਉੱਤੇ ਓਨਾ ਕਵਰ ਨਹੀਂ ਹੈ, ਇੱਕ ਗੱਲ। ਦੂਸਰੀ ਉਹ ਕਹਿੰਦੇ ਜੀ ਇਹ ਜਿਹੜੇ ਕੰਕਰੀਟ ਆ ਉਹ ਬੜਾ ਪੋਰਸ ਕੰਕਰੀਟ ਉਹਨਾਂ ਨੇ ਯੂਜ਼ ਕੀਤਾ ਹੈ, ਜਿਹਨੂੰ ਮਤਲਬ ਜੁਗਾੜ ਲੱਗ ਸਕਦਾ ਜਦੋਂ ਉਹਦੇ ਵਿੱਚ ਦੀ ਪਾਣੀ ਜਾਂਦਾ ਤੇ ਅੰਦਰ ਜਿਹੜੀਆਂ ਰੇਨਫੋਰਸਿੰਗ ਵਾਲਾ ਹੁੰਦੀਆਂ ਨੇ ਤਾਰਾਂ, ਉਹਨਾਂ ਨੂੰ ਜੁਗਾੜ ਲੱਗ ਜਾਂਦਾ ਤੇ ਫਿਰ ਉਹ ਉੱਥੋਂ ਟੁੱਟ ਸਕਦਾ। ਸੋ ਇਹਨਾਂ ਗੱਲਾਂ ਨੂੰ ਜਾਣਦਿਆਂ ਹੋਇਆਂ ਉਹ ਕਹਿ ਰਹੇ ਨੇ ਜੀ ਵੀ ਇਹਨਾਂ ਨੂੰ ਸਿਟੀ ਨੂੰ ਚਾਹੀਦਾ ਸੀ ਵੀ ਇਹਨਾਂ ਨੂੰ ਪਹਿਲਾਂ ਹੀ ਰਿਪਲੇਸ ਕਰ ਦਿੱਤਾ ਜਾਵੇ। ਇਹ ਇੱਕ ਕੈਫੇ ਆ ਐਂਜਲਸ ਕੈਫੇ, ਉਹਦੀ ਮਾਲਕ ਹੈਗੀ ਆ ਜੀ ਕੈਥੀ ਜੇਕਬਸ। ਉਹਨੇ ਕਿਹਾ ਵੀ ਸਾਨੂੰ ਜਿਹੜਾ ਤਕਰੀਬਨ ਸੱਠ ਹਜ਼ਾਰ ਡਾਲਰ ਦਾ ਨੁਕਸਾਨ ਹੋਇਆ ਉਹਨਾਂ ਦਿਨਾਂ ਦੇ ਵਿੱਚ, ਔਰ ਹੋਰ ਵੀ ਜਿਹੜੇ ਬਿਜ਼ਨਸ ਆ ਉਹਨਾਂ ਦੀ ਵੀ ਗੱਲਬਾਤ ਉਹ ਕਹਿੰਦੀ ਵੀ ਉਹਨਾਂ ਦਾ ਵੀ ਨੁਕਸਾਨ ਹੋਇਆ। ਔਰ ਨਾਲ ਦੀ ਨਾਲ ਉਹਨਾਂ ਨੇ ਸਿਰਫ ਇਹ ਸਿਟੀ ਨੂੰ ਨਹੀਂ, ਸਿਟੀ ਵੱਲੋਂ ਓਨ ਕੀਤੀ ਜਾਂਦੀ ਇੱਕ ਐਨਮੈਕਸ ਕਾਰਪੋਰੇਸ਼ਨ ਆ ਜਿਹਨੇ ਕੰਟਰੈਕਟ ਕੀਤਾ ਹੋਇਆ ਪਾਣੀ ਪ੍ਰੋਵਾਈਡ ਕਰਨ ਦਾ, ਉਹਨਾਂ ਨੂੰ ਵੀ ਉਹਨੇ ਮੁਕੱਦਮੇ ਦੇ ਜਿਹੜੇ ਪੇਪਰ ਆ ਜੀ ਭੇਜ ਦਿੱਤੇ ਆ। ਔਰ ਉਹ ਦੋਨਾਂ ਧਿਰਾਂ ਨੇ, ਸਿਟੀ ਨੇ ਵੀ ਕਿਹਾ ਵੀ ਸਾਨੂੰ ਉਹ ਜਿਹੜੇ ਪੇਪਰ, ਉਹ ਸਿਟੀ ਤਾਂ ਕਹਿੰਦੀ ਵੀ ਸਾਨੂੰ ਹਜੇ ਪੇਪਰ ਮਿਲੇ ਨਹੀਂ, ਪਰ ਐਨਮੈਕਸ ਵਾਲੇ ਕਹਿੰਦੇ ਸਾਨੂੰ ਉਹ ਪੇਪਰ ਮਿਲ ਗਏ ਨੇ, ਪਰ ਉਹਨਾਂ ਨੇ ਉਹਦੇ ਤੇ ਅਗਾਂਹ ਕੋਈ ਵੀ ਗੱਲਬਾਤ ਕਰਨ ਤੋਂ ਜਿਹੜਾ ਨਾ ਕਰ ਦਿੱਤੀ ਆ। ਸੋ ਇਹ ਹਾਲਾਤ Calgary ਦੇ ਬਣੇ ਹੋਏ ਨੇ। ਵੈਸੇ ਹੁਣ ਜਿਹੜਾ ਬਾਹਰ ਵੀ ਘਰਾਂ ਦੇ ਬਾਹਰ ਯਾਰਡ ਦੇ ਵਿੱਚ ਪਾਣੀ ਯੂਜ਼ ਕਰਨ ਲਈ ਸਿਟੀ ਨੇ ਕੁਝ ਸ਼ਰਤਾਂ ਦੇ ਨਾਲ ਅਲਾਉ ਕਰ ਦਿੱਤਾ ਹੈ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।